ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir ਸਿੰਘ ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਨਾਮ ਸੱਚੇ ਸਤਿਗੁਰੂ ਤੋਂ ਹੀ ਪ੍ਰਾਪਤ ਹੁੰਦਾ ਹੈ। ਪ੍ਰਿਥਮ ਫਲ ਗੁਰਮਤਿ ਸਿਫਤ ਸਾਲਾਹ ਦਾ ਮਨ ਵਸ ਆਉਣਾ ਹੈ। ਪ੍ਰਿਥਮ ਫਲ ਗੁਰਮਤਿ ਸਿਫਤ ਸਲਾਹ ਦਾ ਮਨ ਵਸ ਆਉਣਾ ਹੈ ਅਤੇ ਫੇਰ ਅਡੋਲ ਬਿਰਤੀ ਸੰਯੁਕਤ ਨਾਮ ਅਭਿਆਸ ਦੇ ਕਮਾਵਣ ਕਰ ਦੁਤੀ ਮਨ ਚਿੰਦਿਆੜਾ ਫਲ ਪ੍ਰਾਪਤ ਹੁੰਦਾ ਹੈ। ਮਨ ਵਸ ਆਵਣ ਦਾ ਉਪਾਵ ਸਿਫਤ ਸਲਾਹ ਰੂਪੀ ਸਾਰ ਗੁਰਮਤਿ ਬਿਬੇਕ ਬਾਝੋਂ ਹੋਰ ਕੋਈ ਨਹੀਂ। ਰਤਨ ਪਦਾਰਥ ਵਣਜੀਐ ਹੈ, ਸਤਿਗੁਰ ਦੀਆ ਬੁਝਾਈ RAM। ਲਾਹਾ ਲਾਭ ਹਰ ਭਗਤ ਹੈ, ਗੁਣ ਮਹਿ ਗੁਣੀ ਸਮਾਈ RAM। ਗੁਣ ਮਹਿ ਗੁਣੀ ਸਮਾਏ, ਜਿਸ ਆਪ ਬੁਝਾਏ, ਲਾਹਾ ਭਗਤ ਸੰਸਾਰੇ। ਬਿਨ ਭਗਤੀ ਸੁਖ ਨਾ ਹੋਈ, ਦੂਜੈ ਪਤ ਖੋਈ, ਗੁਰਮਤਿ ਨਾਮ ਆਧਾਰੇ। ਵਖਰ ਨਾਮ ਸਦਾ ਲਾਭ ਹੈ, ਜਿਸਨੂੰ ਏਤ ਵਾਪਾਰ ਲਾਏ। ਰਤਨ ਪਦਾਰਥ ਵਣਜੀਐ ਹੈ, ਜਾਂ ਸਤਿਗੁਰ ਦੇ ਬੁਝਾਏ। ਵਡਹੰਸ ਮਹੱਲਾ ਤੀਜਾ। ਇਸ ਗੁਰਵਾਕ ਦੀ ਵਿਆਖਿਆ ਦਾ ਭਾਵ ਅਤ ਸੁੰਦਰ ਸੁਆਲਿਓ ਸਰੂਪ ਹੈ। ਸੂਧ ਸਧਾਰਨ ਭਾਵ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਰਬ ਬੂਝਾਂ ਸਿਰ ਬੂਝ ਇਹ ਬੁਝਾਈ ਹੈ। ਭਾਵ ਇਹ ਵਿਚਾਰ ਬੁੱਧ ਵਿਵੇਕ ਦ੍ਰਿੜਾਇਆ ਕਿ ਰਤਨ ਪਦਾਰਥ ਨਾਮ ਦਾ ਵਣਜ ਵਪਾਰ ਕਰੀਏ, ਕਿਉਂਕਿ ਇਸ ਮਨੁੱਖ ਜਨਮ ਦਾ ਲਾਹਾ ਲਾਭ ਹਰੀ ਭਗਤੀ ਰੂਪੀ ਗੁਣ ਨਾਮ ਦਾ ਵਿਹਜਣਾ ਹੀ ਹੈ ਅਤੇ ਇਹਨਾਂ ਭਗਤ ਰੂਪੀ ਗੁਣਾਂ ਵਿੱਚ ਗੁਣੀ ਆਪ ਸਮਾਏ ਰਿਹਾ ਹੈ। ਇਹਨਾਂ ਭਗਤ ਰੂਪੀ ਗੁਣਾਂ ਵਿੱਚ ਗੁਣੀ ਆਪ ਸਮਾਏ ਰਿਹਾ ਹੈ, ਤਾਂ ਤੇ ਦੂਜਾ ਅਤੇ ਅਸਲ ਲਾਭ ਇਸ ਵਣਜ ਵਪਾਰ ਦਾ ਗੁਣੀ Akal Purakh ਦੀ ਪ੍ਰਾਪਤੀ ਹੋਵੇਗਾ। ਪਰੰਤੂ ਇਹ ਲਾਭ ਉਸੇ ਨੂੰ ਹੋਵੇਗਾ ਜਿਸ ਨੂੰ ਆਪ ਗੁਰੂ ਕਰਤਾਰ ਨੇ ਕਿਰਪਾ ਕਰ ਇਹ ਗੱਲ ਬੁਝਾਏ ਦਿੱਤੀ ਹੈ ਕਿ ਇਸ ਸੰਸਾਰ ਵਿਖੇ ਮਨੁੱਖਾ ਜਨਮ ਦਾ ਇੱਕੋ ਲਾਹਾ ਭਗਤੀ ਹੈ ਅਤੇ ਇਸ ਭਗਤੀ ਤੋਂ ਬਿਨਾਂ ਦੂਜੇ ਭਾਵ ਮਾਇਆ ਅਤੇ ਮਾਇਕ ਲਾਹਿਆਂ ਵਿੱਚ ਰਚ ਪਚ ਕੇ ਸੁੱਖ ਕਦੇ ਨਹੀਂ ਹੁੰਦਾ ਅਤੇ ਪਤ ਪ੍ਰਤੀਤ ਵੀ ਖੋਈ ਜਾਂਦੀ ਹੈ। ਬਸ ਗੁਰਮਤਿ ਨਾਮ ਹੀ ਸੱਚਾ ਆਧਾਰ ਅਤੇ ਭਾਰੇ ਲਾਭ ਵਾਲਾ ਵਪਾਰ ਯੋਗ ਵਖਰ ਹੈ। ਪਰੰਤੂ ਜਿਸ ਵਡਭਾਗੇ ਵਣਜਾਰੇ ਨੂੰ ਗੁਰੂ ਕਰਤਾਰ ਆਪ ਕਿਰਪਾ ਕਰ ਇਸ ਵਪਾਰ ਵਿਖੇ ਲਾ ਦੇਵੇ, ਉਸ ਨੂੰ ਤਾਂ ਇਸ ਨਾਮ ਰੂਪੀ ਵਖਰ ਦਾ ਸਦਾ ਲਾਭ ਹੀ ਲਾਭ ਹੈ। ਬਸ ਇਹ ਰਤਨ ਪਦਾਰਥ ਤਾਂ ਵਣਜੀਦਾ ਹੈ ਜਾਂ ਸਤਿਗੁਰੂ ਆਪ ਹੀ ਇਹ ਸੱਚੀ ਬੂਝ ਬੁੱਧ ਵਿਵੇਕ ਬੁਝਾ ਦੇਵੇ। ਤਾਂ ਤੇ ਜਿਸ ਬਿਬੇਕੀ ਜਨ ਨੂੰ ਸਤਿਗੁਰੂ ਨੇ ਇਹ ਸੱਚੀ ਬੁੱਧ ਵਿਵੇਕ ਵਾਲੀ ਬੂਝ ਬੁਝਾ ਦਿੱਤੀ ਹੈ ਕਿ ਮਨੁੱਖਾ ਜਨਮ ਦਾ ਲਾਹਾ ਇਸ ਸੰਸਾਰ ਵਿਖੇ ਕੇਵਲ ਭਾਉ ਭਗਤੀ ਅਥਵਾ ਨਾਮ ਰੂਪੀ ਵਖਰ ਦਾ ਵਿਹਾਜਣਾ ਹੈ, ਉਸ ਵਿਵੇਕੀ ਜਨ ਦਾ ਕਾਰ ਵਿਵਹਾਰ ਕੇਵਲ ਨਾਮ ਵਖਰ ਵਪਾਰ ਦੇ ਆਹਰ ਆਧਾਰ ਵਿਖੇ ਲੱਗਣਾ ਹੋਵੇਗਾ, ਕਿਉਂਕਿ ਇਸ ਤੋਂ ਉੱਪਰ ਹੋਰ ਵਿਚਾਰ ਵਿਵੇਕ ਸੰਸਾਰ ਵਿਖੇ ਕੋਈ ਨਹੀਂ। ਗੁਰ ਪੂਰੇ ਕੀ ਪਉ ਸ਼ਰਣਾਈ, ਮੋਹ ਸੋਗ ਸਭ ਭਰਮ ਮਿਟਾਈ। ਏਕੋ ਮੰਤਰ ਦ੍ਰਿੜਾਏ ਔਖਦ, ਸਚ ਨਾਮ ਰਿਦ ਗਾਇਣਾ। ਜਿਸ ਨਾਮੈ ਕੋ ਤਰਸੈ ਬਹੁ ਦੇਵਾ, ਸਗਲ ਭਗਤ ਜਾਂ ਕੀ ਕਰਦੇ ਸੇਵਾ। ਅਨਾਥਾਂ ਨਾਥ ਦੀਨ ਦੁਖ ਭੰਜਨ, ਸੋ ਗੁਰ ਪੂਰੇ ਤੇ ਪਾਇਣਾ। ਹੋਰ ਦੁਆਰਾ ਕੋਈ ਨਾ ਸੂਝੈ, ਤ੍ਰਿਭਵਨ ਧਾਵੈ ਤਾਂ ਕਿਛੂ ਨਾ ਬੂਝੈ। ਸਤਿਗੁਰ ਸ਼ਾਹ ਭੰਡਾਰ ਨਾਮ ਜਿਸ, ਸਤਿਗੁਰ ਸ਼ਾਹ ਭੰਡਾਰ ਨਾਮ ਜਿਸ, ਇਹ ਰਤਨ ਤਿਸੈ ਤੇ ਪਾਇਣਾ। ਜਾਂ ਕੀ ਧੂਰ ਕਰੇ ਪੁਨੀਤਾ, ਸੁਰ ਨਰ ਦੇਵ ਨਾ ਪਾਵੈ ਮੀਤਾ। ਸਤ ਪੁਰਖ ਸਤਿਗੁਰ parmeshar, ਜਿਸ ਭੇਟਤ ਪਾਰ ਪਰਾਇਣਾ। ਪਾਰ ਜਾਤ ਲੋੜੈ ਮਨ ਪਿਆਰੇ, ਕਾਮ ਧੇਨ ਸੋਹੀ ਦਰਬਾਰੇ। ਤ੍ਰਿਪਤ ਸੰਤੋਖ ਸੇਵਾ ਗੁਰ ਪੂਰੇ, ਨਾਮ ਕਮਾਏ ਰਸਾਇਣਾ। ਗੁਰ ਕੈ ਸ਼ਬਦ ਮਰਹਿ ਪੰਚ ਧਾਤੂ, ਭੈ ਪਾਰ ਬ੍ਰਹਮ ਹੋਵੈ ਨਿਰਮਲਾ ਤੂੰ। ਪਾਰਸ ਜਬ ਭੇਟੈ ਗੁਰ ਪੂਰਾ, ਤਾਂ ਪਾਰਸ ਪਰਸ ਦਿਖਾਇਣਾ। ਪਾਰਸ ਜਬ ਭੇਟੈ ਗੁਰ ਪੂਰਾ, ਤਾਂ ਪਾਰਸ ਪਰਸ ਦਿਖਾਇਣਾ। ਮਾਰੂ ਸੋਲਹੇ ਮਹੱਲਾ ਪੰਜਵਾਂ। ਇੱਥੇ ਸਤਿਗੁਰ ਬਚਨ ਕਮਾਉਣ ਰੂਪੀ ਵਿਵੇਕ ਧਾਰਨ ਕਰਨ ਦਾ ਸਾਨੂੰ ਇਸ ਪ੍ਰਕਾਰ ਹੁਕਮ ਮਿਲਦਾ ਹੈ ਕਿ ਪ੍ਰਥਮ ਪੂਰੇ ਗੁਰੂ ਦੀ ਸ਼ਰਨਾਗਤ ਆਉਣਾ ਚਾਹੀਦਾ ਹੈ, ਭਾਵ ਅੰਮ੍ਰਿਤ ਛਕ ਕੇ ਗੁਰੂ ਧਾਰਨ ਕਰਨਾ ਚਾਹੀਦਾ ਹੈ, ਕਿਉਂਕਿ ਕੇਵਲ ਪੂਰਾ ਗੁਰੂ ਹੀ ਸਭ ਪ੍ਰਕਾਰ ਦੇ ਮੋਹ, ਸੋਗ ਅਤੇ ਭਰਮ ਰੂਪੀ ਰੋਗ ਮਿਟਾਉਣ ਨੂੰ ਸਮਰੱਥ ਹੈ।
ਇਸ ਰੋਗ ਦੇ ਮਿਟਾਉਣ ਲਈ ਸਤਿਗੁਰੂ ਸੱਚਾ ਵੈਦ ਇੱਕੋ ਗੁਰਮੰਤਰ ਰੂਪੀ ਔਖਦੀ ਦਿੰਦਾ ਹੈ, ਅਰਥਾਤ ਗੁਰਮਤਿ ਨਾਮ ਦ੍ਰਿੜਾਉਂਦਾ ਹੈ। ਸਾਡਾ ਕੰਮ ਹੈ ਤੇ ਪੂਰਨ ਫਰਜ਼ ਹੈ ਕਿ ਉਸ ਗੁਰਮਤਿ ਨਾਮ ਰੂਪੀ ਔਖਦੀ ਨੂੰ ਭੁੰਚ ਕੇ ਅਤੇ ਹਿਰਦੇ ਵਿਖੇ ਲੈ ਕੇ ਕਮਾਈਏ, ਜਿਸ ਗੁਰਮਤਿ ਨਾਮ ਨੂੰ ਬੜੇ ਬੜੇ ਦੇਵਤੇ ਤਰਸਦੇ ਹਨ ਅਤੇ ਜਿਸ ਗੁਰਮਤਿ ਨਾਮ ਦੇ ਨਿਮਿਤ ਅਨੇਕ ਮਤੀ ਦੇ ਭਗਤਾਂ ਦੇ ਸਮੂਹਾਂ ਦੇ ਸਮੂਹ ਪਏ ਸੇਵਾ ਘਾਲਣਾ ਘਾਲਦੇ ਹਨ। ਸੋ ਐਸਾ ਅਨਾਥਾਂ ਨਾਥ ਦੀਨ ਦੁਖ ਭੰਜਨ ਗੁਰਮਤਿ ਨਾਮ ਕੇਵਲ ਪੂਰੇ ਸਤਿਗੁਰੂ ਗੁਰੂ ਨਾਨਕ ਦਸ਼ਮੇਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦੁਆਰਾ ਹੀ ਪ੍ਰਾਪਤ ਹੋ ਸਕਦਾ ਹੈ। ਸਤਿਗੁਰੂ ਗੁਰੂ ਨਾਨਕ ਦਸ਼ਮੇਸ਼ ਜੀ ਦੇ ਘਰ ਬਾਝੋਂ ਹੋਰ ਕੋਈ ਦੁਆਰਾ ਐਸਾ ਨਹੀਂ ਸੁਝਦਾ ਜਿਸ ਦੁਆਰਾ ਕਿ ਇਸ ਸੱਚੇ ਨਾਮ ਦੀ ਪ੍ਰਾਪਤੀ ਸੰਭਵ ਹੋਵੇ। ਭਾਵੇਂ ਕੋਈ ਤਿੰਨਾਂ ਲੋਕਾਂ ਵਿਖੇ ਧਾਵਦਾ ਫਿਰੇ, ਪਰੰਤੂ ਤਾਂ ਵੀ ਇਸ ਰਤਨ ਪਦਾਰਥ ਨਾਮ ਦੀ ਸੱਚੀ ਸੂਝ-ਬੂਝ ਕਿਤੋਂ ਨਹੀਂ ਪੈ ਸਕਦੀ। ਇਹ ਕੇਵਲ ਸਤਿਗੁਰੂ ਹੀ ਸੱਚਾ ਸ਼ਾਹ ਹੈ ਜਿਸ ਦੇ ਪਾਸ ਇਸ ਸੱਚੇ ਨਾਮ ਦਾ ਭੰਡਾਰ ਹੈ। ਬਸ ਇਹ ਨਾਮ ਰੂਪੀ ਰਤਨ ਤਿਸੇ ਪਾਸੋਂ ਹੀ ਪਾਇਆ ਜਾ ਸਕਦਾ ਹੈ ਜਿਸ ਦੀ ਧੂੜੀ ਮਾਤਰ ਹੀ ਪਤਿਤੋਂ ਪਵਿੱਤਰ ਕਰਨ ਹਾਰੀ ਹੈ, ਜਿਸ ਧੂੜੀ ਨੂੰ ਕਿ ਸੁਰ ਨਰ ਮੁਨ ਜਨ ਦੇਵਾ ਵੀ ਨਹੀਂ ਪਾ ਸਕਦੇ। ਸੋ ਐਸਾ ਸਤਪੁਰਖ parmeshar ਰੂਪ ਸਤਿਗੁਰੂ ਹੀ ਹੈ ਜਿਸ ਦੇ ਭੇਟਣ ਕਰਕੇ ਭਵ ਸਾਗਰ ਤੋਂ ਪਾਰ ਪਈਦਾ ਹੈ। ਗੁਰਪੂਰੇ ਦੀ ਸੱਚੀ ਸੇਵਾ ਕਰਨ ਕਰ ਸੱਚੀ ਤ੍ਰਿਪਤੀ, ਸੰਤੁਸ਼ਟਤਾ ਅਤੇ ਸੱਚਾ ਸੰਤੋਖ ਪ੍ਰਾਪਤ ਹੁੰਦਾ ਹੈ, ਕਿਉਂਕਿ ਮਨ ਲੋੜੀਂਦੜੇ ਪਾਰਜਾਤ ਅਤੇ ਕਾਮਧੇਨ ਸੁਤੇ ਹੀ ਗੁਰੂ ਦੀ ਦਰਗਾਹ ਵਿਖੇ ਸੁਭਾਏਮਾਨ ਹੁੰਦੇ ਹਨ ਅਤੇ ਗੁਰ ਸੇਵਾ ਕਰ ਗੁਰ ਸੁਪਰਸੰਨ ਹੋਣ ਨਾਲ ਸੁਤੇ ਹੀ ਇਹ ਪਾਰਜਾਤ ਆਦਿਕ ਸੇਵਕ ਜਨ ਦੇ ਪਿੱਛੇ ਲੱਗੇ ਫਿਰਦੇ ਹਨ। ਇਹ ਪਾਰਜਾਤ ਆਦਿ ਸੇਵਕ ਜਨ ਦੇ ਪਿੱਛੇ ਲੱਗੇ ਫਿਰਦੇ ਹਨ। ਅਤੇ ਪੂਰੇ ਗੁਰੂ ਦੀ ਸੱਚੀ ਸੇਵਾ ਕੀ ਹੈ? ਉੱਤਰ, ਨਾਮ ਰੂਪੀ ਸੱਚੇ ਰਸਾਇਣ ਦਾ ਕਮਾਵਣਾ ਹੈ ਅਤੇ ਇਸ ਨਾਮ ਰਸਾਇਣਮਈ ਪਾਰਸ ਰੂਪੀ ਗੁਰ ਸ਼ਬਦ ਦੁਆਰਾ ਪੰਜਾਂ ਧਾਤਾਂ ਵਾਯੂ, ਅਗਨੀ, ਜਲ, ਪ੍ਰਿਥਵੀ, ਆਕਾਸ਼ ਤੋਂ ਉਪਜੇ ਪੰਜ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਮਰ ਜਾਂਦੇ ਹਨ ਅਤੇ ਪਰਬ੍ਰਹਮ ਦੇ ਨਿਰਭਉ ਨਾਮ ਦੇ ਭੈ ਭਾਵ ਕਰਕੇ ਇਹਨਾਂ ਪੰਜ ਵਿਕਾਰਾਂ ਦੀ ਮੈਲ ਕਰ ਮਲਨ ਹੋਏ ਪ੍ਰਾਣੀ ਅਤ ਨਿਰਮਲ ਹੋ ਜਾਂਦੇ ਹਨ।
ਜਦੋਂ ਸਤਿਗੁਰ ਪੂਰਾ ਨਾਮ ਰੂਪੀ ਪਾਰਸ ਨੂੰ ਪਰਸਦਾ ਭੇਟਦਾ ਹੈ, ਤਦ ਪੰਜ ਧਾਤੂ ਦੇ ਮਨੂਰ ਕੀਤੇ ਮਾਨੁਸ਼ ਪੰਜ ਵਿਕਾਰਾਂ ਵਿਹੜੇ ਰੂਪੀ ਪੁਰਸ਼ ਨੂੰ ਪਾਰਸ ਰੂਪ ਹੀ ਕਰਕੇ ਦਿਖਾ ਦਿੰਦਾ ਹੈ। ਇਹ ਹੈ ਨਾਮ ਦੀ ਪਾਰਸ ਕਲਾ ਕਮਾਈ ਦਾ ਪ੍ਰਤੱਖ ਅਸਰ ਪ੍ਰਤਾਪ। ਜਦੋਂ ਸਤਿਗੁਰ ਪੂਰਾ ਨਾਮ ਰੂਪੀ ਪਾਰਸ ਨੂੰ ਪਰਸਦਾ ਭੇਟਦਾ ਹੈ, ਤਦ ਪੰਜ ਧਾਤੂ ਦੇ ਮਨੂਰ ਕੀਤੇ ਮਨੁੱਖ ਪੰਜ ਵਿਕਾਰਾਂ ਵਿਹੜੇ ਪੁਰਸ਼ ਨੂੰ ਪਾਰਸ ਰੂਪ ਹੀ ਕਰਕੇ ਦਿਖਾ ਦਿੰਦਾ ਹੈ। ਪਾਰਸ ਰੂਪ ਹੀ ਕਰਕੇ ਦਿਖਾ ਦਿੰਦਾ ਹੈ। ਇਹ ਹੈ ਨਾਮ ਦੀ ਪਾਰਸ ਕਲਾ ਕਮਾਈ ਦਾ ਪ੍ਰਤੱਖ ਅਸਰ ਪ੍ਰਤਾਪ। ਸੋ ਐਸੇ ਨਾਮ ਰੂਪੀ ਰਸਾਇਣ ਕਮਾਉਣ ਤੋਂ ਵੱਧ ਕੇ ਕਿਹੜਾ ਉੱਤਮ ਬਿਬੇਕ ਹੈ? ਇਹ ਹੈ ਨਾਮ ਦੀ ਪਾਰਸ ਕਲਾ ਕਮਾਈ ਦਾ ਪ੍ਰਤੱਖ ਅਸਰ ਪ੍ਰਤਾਪ। ਸੋ ਐਸੇ ਨਾਮ ਰੂਪੀ ਰਸਾਇਣ ਕਮਾਉਣ ਤੋਂ ਵੱਧ ਕੇ ਕਿਹੜਾ ਉੱਤਮ ਵਿਵੇਕ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।